ਹੈਲੋ ਗਾਇਸ, ਅਸਲਾਮ ਅਲੈਕਮ। ਕੀ ਹਾਲ ਚਾਲ ਹੈ ਤੁਹਾਡਾ? I hope ਕਿ ਤੁਸੀਂ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਵਧੀਆ ਹਾਂ। ਤੇ ਅੱਜ ਦਾ ਮੇਰਾ ਵਲੌਗ ਹੈ ਪਿੰਡ ਦੀ ਫਸਲ, ਜੋ ਕਿ ਪਿੰਡਾਂ ਵਿੱਚ ਜ਼ਿਆਦਾਤਰ ਫਸਲ ਬਾਜਰੇ ਦੀ ਉਗਾਈ ਜਾਂਦੀ ਆ। ਤੇ ਅੱਜ ਮੈਂ ਵਲੌਗ ਬਣਾਉਣ ਆਈ ਸੀ ਖੇਤਾਂ ਵਿੱਚ। ਤੇ ਦੇਖੋ, ਥੋੜ੍ਹਾ ਥੋੜ੍ਹਾ ਬਾਜਰੇ ਦੀ ਫਸਲ ਵੀ ਪੱਕ ਚੁੱਕੀ ਆ। ਤੇ ਕਿਹਨੂੰ ਕਿਹਨੂੰ ਪਸੰਦ ਆ ਬਾਜਰੇ ਦੀ ਰੋਟੀ? ਮੈਨੂੰ ਤਾਂ ਬਿਲਕੁਲ ਬਹੁਤ ਪਸੰਦ ਆ। ਤੇ ਕਿਹਨੇ ਕਿਹਨੇ ਖਾਧੀ ਆ ਬਾਜਰੇ ਦੀ ਰੋਟੀ, ਮੈਨੂੰ ਇਹ ਵੀ ਦੱਸਿਓ। ਤੇ ਮੇਰਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। ਤੇ ਅੱਜ ਮੈਂ ਦੇਖੋ ਕਿੰਨਾ ਵਧੀਆ ਵਲੌਗ ਲੈ ਕੇ ਆਈ ਹਾਂ। I hope ਕਿ ਤੁਹਾਨੂੰ ਵੀ ਪਸੰਦ ਆਵੇ। ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਐਂਡ ਲਾਈਕ ਵੀ ਕਰ।